ਮਾਸਟਰ ਸੰਪੂਰਨ ਸਿੰਘ। ਅੱਜ ਫੇਰ ਜਵਾਨ ਪੁੱਤ ਨਾਲ ਕਿਸੇ ਗੱਲੋਂ ਬਹਿਸ ਹੋ ਗਈ। ਮਿਹਣਾ ਦਿੰਦਾ ਆਖ ਰਿਹਾ ਸੀ, "ਤੁਸਾਂ ਸਾਡੇ ਵਾਸਤੇ ਕੀਤਾ ਈ ਕੀ ਐ? ਬਾਕੀ ਸਾਰੇ ਟਿਊਸ਼ਨਾਂ ਦੇ ਪੈਸੇ ਲੈਂਦੇ ਰਹੇ ਤੇ ਤੁਹਾਡੇ ਜ਼ਿਹਨ 'ਤੇ ਪੜ੍ਹਾਈ ਦਾ ਮੁੱਲ ਨਾ ਵੱਟਣ ਦਾ ਈ ਭੂਤ ਸਵਾਰ ਸੀ। ਇੱਕ ਚੱਜ ਦਾ ਘਰ ਤੱਕ ਤਾਂ ਨਹੀਂ ਬਣਾ ਸਕੇ ਤੁਸੀਂ।" ਉਹ ਸ਼ੁਕਰ ਮਨਾ ਰਿਹਾ ਸੀ, ਨਾਲ ਦੀ ਘਰ ਹੈ ਨਹੀਂ ਸੀ। ਫਿਰ ਕਿੰਨਾ ਕੁਝ ਸੋਚਦਾ ਆਪਣੇ ਕਮਰੇ ਵਿੱਚ ਆ ਲੰਮੇ ਪੈ ਗਿਆ। ਨਾਲ ਦੀ ਗੁਰਦੁਆਰਿਓਂ ਮੁੜੀ, ਹਲੂਣਾ ਦੇ ਕੇ ਜਗਾਇਆ, "ਮੀਟਿੰਗ ਦੀ ਕਾਹਲੀ ਵਿੱਚ ਉਹ ਰੋਟੀ ਘਰੇ ਈ ਭੁੱਲ ਗਿਆ, ਜਾਓ, ਦੇ ਆਓ।" 7 ਕਿਲੋਮੀਟਰ ਗਰਮੀ ਵਿੱਚ ਸਾਈਕਲ ਚਲਾਉਂਦਾ ਮੁੜਕੋ-ਮੁੜਕੀ ਹੁੰਦਾ ਫੈਕਟਰੀ ਪੁੱਜਾ। ਸਿਕਿਉਰਿਟੀ ਵਾਲੇ ਦੱਸਿਆ, "ਮੀਟਿੰਗ ਚੱਲਦੀ ਐ, ਲਿਆਓ, ਮੈਂ ਫੜਾ ਦਿਊਂ।" ਪਰ ਆਖਿਆ, "ਨਹੀਂ, ਆਪੇ ਹੀ ਫੜਾਊਂਗਾ। ਸ਼ਾਇਦ ਸਵੇਰ ਵਾਲਾ ਗੁੱਸਾ ਥੋੜ੍ਹਾ ਠੰਡਾ ਹੀ ਹੋ ਜਾਵੇ।" ਉੱਥੇ ਬਾਹਰ ਹੀ ਰੁੱਖਾਂ ਹੇਠ ਬਣੇ ਬੈਂਚ 'ਤੇ ਲੰਮਾ ਪੈ ਗਿਆ। ਅੱਧੇ ਘੰਟੇ ਮਗਰੋਂ ਸਿਕਿਉਰਿਟੀ ਵਾਲੇ ਨੇ ਜਗਾਇਆ, "ਉੱਠ ਜਾਓ, ਉਹ ਆ ਗਿਆ ਏ।" ਅੱਬੜ-ਬਾਹੇ ਉੱਠਿਆ, ਵੇਖਿਆ ਉਹ ਆਪਣੇ ਬੌਸ ਨੂੰ ਅਗਾਹ ਕਰਨ ਆਇਆ ਸੀ। ਬਾਪ ਨੂੰ ਵੇਖ ਨਜ਼ਰਾਂ ਲੁਕਾਉਣ ਲੱਗਾ, ਪਰ ਬਾਹਰੋਂ ਆਏ ਬੌਸ ਦੀ ਨਜ਼ਰ ਉਸ 'ਤੇ ਪੈ ਗਈ। ਐਨਕਾਂ ਲਾਹ ਕੇ ਗਹੁ ਨਾਲ ਵੇਖਿਆ, ਆਖਣ ਲੱਗਾ, "ਤੁਸੀਂ ਸਾਇੰਸ ਮਾਸਟਰ ਸੰਪੂਰਨ ਸਿੰਘ ਈ ਹੋ ਨਾ, ਉਹੀ ਖਾਲਸਾ ਸਕੂਲ ਵਾਲੇ?" ਅਜੇ ਉਸ ਨੂੰ ਪਛਾਣਨ ਦੀ ਜੱਦੋ-ਜਹਿਦ ਵਿੱਚ ਹੀ ਸੀ ਕਿ ਉਹ ਪੈਰੀਂ ਪੈ ਗਿਆ, "ਜੀ, ਮੈਂ ਸ਼ਹਿਰ ਵਾਲੇ ਪਟਵਾਰੀ ਸ਼ਾਮ ਸਿੰਘ ਦਾ ਮੁੰਡਾ। ਤੁਸੀਂ ਮੈਨੂੰ ਟਿਊਸ਼ਨ ਪੜ੍ਹਾਇਆ ਕਰਦੇ ਸੋ, ਉਹ ਵੀ ਮੁਫ਼ਤ।" "ਅਖੇ ਮੈਨੂੰ ਸਰਕਾਰ ਤਨਖ਼ਾਹ ਦਿੰਦੀ ਐ, ਫੇਰ ਕੀ ਹੋਇਆ ਜੇ ਅੱਧਾ ਘੰਟਾ ਵੱਧ ਪੜ੍ਹਾ ਦਿੱਤਾ?" ਉਹ 10 ਮਿੰਟ ਬੋਲਦਾ ਰਿਹਾ ਤੇ ਸੰਪੂਰਨ ਸਿੰਘ ਅਤੇ ਹੋਰ ਸਾਰੇ ਸੁਣਦੇ ਰਹੇ। ਵਾਰ-ਵਾਰ ਆਖੀ ਜਾ ਰਿਹਾ ਸੀ, "ਤੁਸੀਂ ਹੀ ਹੋ ਮੇਰੀ ਜ਼ਿੰਦਗੀ ਬਦਲਣ ਵਾਲੇ, ਚੰਗੀ ਸੋਚ ਮੇਰੇ ਅੰਦਰ ਵਸਾਉਣ ਵਾਲੇ।" ਤੇ ਫਿਰ ਕਲਾਵੇ ਵਿੱਚ ਲੈਂਦਾ ਹੋਇਆ ਅੰਦਰ ਲੈ ਗਿਆ। ਸਭ ਤੋਂ ਉੱਚੀ ਕੁਰਸੀ 'ਤੇ ਬਿਠਾਇਆ, ਢੇਰ ਸਾਰਾ ਆਦਰ-ਮਾਣ ਦਿੱਤਾ ਤੇ ਮੁੜ ਆਪਣੀ ਗੱਡੀ ਵਿੱਚ ਘਰ ਤੱਕ ਛੱਡਣ ਵੀ ਆਇਆ। ਅਗਲੇ ਹਫ਼ਤੇ ਪਟਵਾਰੀ ਸ਼ਾਮ ਸਿੰਘ ਦੇ ਮੁੰਡੇ, ਯਾਨੀ ਕਿ ਮੌਜੂਦਾ ਬੌਸ ਵੱਲੋਂ ਮਿਲੇ ਵੱਡੇ ਸਾਰੇ ਘਰ ਦੀ ਰਜਿਸਟਰੀ ਦੇ ਪੇਪਰ ਬਾਪ ਨੂੰ ਵਿਖਾਉਂਦੇ ਹੋਏ ਪੁੱਤ ਦੀਆਂ ਅੱਖਾਂ ਵਿੱਚ ਸਿਰਫ਼ ਹੰਝੂ ਹੀ ਸਨ। ਪਰ ਸੰਪੂਰਨ ਸਿੰਘ ਦੀਆਂ ਅੱਖਾਂ ਵਿੱਚ ਹੰਝੂਆਂ ਦੇ ਨਾਲ-ਨਾਲ ਇੱਕ ਅਜੀਬ ਤਰ੍ਹਾਂ ਦੀ ਚਮਕ ਵੀ ਸੀ, ਸ਼ਾਇਦ ਦੁਨੀਆ ਅਤੇ ਪੁੱਤ ਦੀਆਂ ਨਜ਼ਰਾਂ ਵਿੱਚ ਪੂਰਨ ਤੌਰ 'ਤੇ ਸੰਪੂਰਨ ਹੋ ਜਾਣ ਦੀ ਚਮਕ।
ਦੋਸਤੋ, ਗੌਰ ਨਾਲ ਆਸ-ਪਾਸ ਝਾਤੀ ਮਾਰੀਏ, ਕਿੰਨੇ ਸਾਰੇ ਸੰਪੂਰਨ ਸਿੰਘ ਜ਼ਰੂਰ ਮਿਲਣਗੇ। ਉਹ ਸੰਪੂਰਨ ਸਿੰਘ ਜਿਹੜੇ ਸਾਰੀ ਉਮਰ ਕਿਸੇ ਵੱਲੋਂ 1 ਰੁਪਈਆ ਦੇ ਵੀ ਰਵਾਦਾਰ ਨਹੀਂ ਰਹੇ ਹੋਣੇ, ਪਰ ਦੁਨੀਆ ਅਤੇ ਘਰਦਿਆਂ ਦੀਆਂ ਨਜ਼ਰਾਂ ਵਿੱਚ ਹਮੇਸ਼ਾ ਫਾਡੀ ਅਤੇ ਅਧੂਰੇ ਹੀ ਰਹੇ, ਕਿਉਂਕਿ ਨਾ ਤਾਂ ਸਾਰੀ ਉਮਰ ਰਿਸ਼ਵਤ ਹੀ ਲਈ ਤੇ ਨਾ ਹੀ ਕੋਈ ਹੇਰਾਫੇਰੀ ਕੀਤੀ, ਬਸ ਇਬਾਦਤ ਸਮਝ ਨੌਕਰੀ ਹੀ ਕੀਤੀ। ਆਖਰੀ ਉਮਰੇ ਬੇਬਸੀ ਦੇ ਆਲਮ ਵਿੱਚ ਕਿੰਨਾ ਕੁਝ ਆਖਣਾ ਚਾਹੁੰਦੇ ਰਹੇ, ਪਰ ਅੰਨ੍ਹੀ ਦੌੜ ਵਿੱਚ ਲੱਗੀ ਦੁਨੀਆ ਕੋਲ ਗੱਲ ਸੁਣਨ ਦਾ ਟਾਈਮ ਹੀ ਨਹੀਂ ਸੀ। ਇੰਜ ਦੇ ਹੀ ਕਿਸੇ ਅਧੂਰੇ ਸਮਝ ਲਏ ਗਏ ਸੰਪੂਰਨ ਸਿੰਘ ਦੇ ਕੋਲ ਬੈਠ ਗੱਲ ਜ਼ਰੂਰ ਸੁਣ ਲਿਆ ਕਰੋ। ਕਿਸੇ ਤੀਰਥ ਸਥਾਨ ਤੇ ਮੱਥਾ ਟੇਕਣ ਜਿੰਨਾ ਹੀ ਪੁੰਨ ਲੱਗੂਗਾ। ਦੋਸਤੋ, ਇਹ ਸੀ ਜਵੰਦਾ ਜੀ ਦੀ ਬਹੁਤ ਹੀ ਪਿਆਰੀ ਕਹਾਣੀ। ਅਜਿਹੇ ਵਿਅਕਤੀ ਅਕਸਰ ਹੀ ਸਾਨੂੰ ਮਿਲ ਜਾਂਦੇ ਨੇ ਜਿਨ੍ਹਾਂ ਦੀ ਅਸੀਂ ਕਦਰ ਨਹੀਂ ਕਰਦੇ, ਪਰ ਅਸਲ ਦੇ ਵਿੱਚ ਉਹੀ ਇਸ ਕਦਰ ਦੇ ਕਾਬਲ ਹਨ। ਤੁਸੀਂ ਵੀ ਮੈਨੂੰ ਆਪਣੇ ਵਿਚਾਰ ਅਜਿਹੇ ਵਿਅਕਤੀਆਂ ਬਾਰੇ ਕਮੈਂਟ ਬਾਕਸ ਵਿੱਚ ਦਿਓ। ਅਗਰ ਤੁਹਾਡੇ ਕੋਲ ਵੀ ਕੋਈ ਅਜਿਹਾ ਵਿਅਕਤੀ ਨੇੜੇ ਤੇੜੇ ਹੈ, ਉਸ ਨੂੰ ਜ਼ਰੂਰ ਮਿਲੋ, ਉਸ ਦੇ ਪਾਏ ਪੂਰਨਿਆਂ ਤੇ ਜ਼ਰੂਰ ਚੱਲੋ। ਸ਼ੁਕਰੀਆ ਜੀ।